ਭਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਰੁਮਾਲ, Sanjay Tondon ਦੀ ਮਨੋਇਆ ਤੁਹਾਡੇ ਨਾਲ।
ਵਿਰੋਧੀ ਅਕਸਰ ਟਾਰਗੇਟ ਕਰਦੇ ਨੇ ਕਿ ਭਾਜਪਾ ਜਿਹੜੀ ਹੈ ਉਹ ਧਰਮ ਦੀ ਰਾਜਨੀਤੀ ਕਰਦੀ ਹੈ, ਮੁੱਦਿਆਂ ਤੋਂ ਦੂਰ ਹੈ।
ਨਹੀਂ, ਇਹਦੇ 'ਚ ਕੋਈ ਧਰਮ ਦੀ ਕੋਈ ਰਾਜਨੀਤੀ ਨਹੀਂ ਹੈਗੀ। ਹੁਣ ਤੁਸੀਂ ਇਹ ਰਾਮ ਮੰਦਿਰ ਤੇ ਛੇ ਸੌ ਸਾਲ ਬਾਅਦ ਬਣਿਆ ਔਰ ਕਿਸ ਨੇ, ਲੋਕੀ ਜਾਣਦੇ ਆ, ਕਿਸ ਨੇ ਰੋਕਣ ਦਾ ਪ੍ਰਯਾਸ ਕੀਤਾ, ਉਹਨਾਂ ਨੂੰ ਦੰਡ ਮਿਲਣਾ, ਬਣਾਉਣ ਵਾਲੇ ਨੂੰ ਜੋ ਮਿਲਣਾ ਸੋ ਮਿਲਣਾ।
ਰਾਮ ਮੰਦਿਰ ਦੇ ਨਾਂ ਤੇ ਵੋਟ ਮੰਗ ਰਹੇ। ਹੂੰ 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 ਹੂੰ
ਜਿਨ੍ਹਾਂ ਨੇ ਰੋਕਿਆ, ਉੱਥੇ ਕਿਹੜਾ ਕੋਰਟ ਦੇ ਵਿੱਚ ਕਿਹੜੇ ਬੰਦੇ ਸੀ ਜਿਹੜੇ ਰੋਕਣ 'ਚ ਲੱਗੇ ਦੇ ਸੀਗੇ?
ਹੂੰ
ਇਹ ਤੇ ਜਨਤਾ ਫੈਸਲਾ ਕਰੇਗੀ। ਜਨਤਾ ਦੇ ਸਾਹਮਣੇ ਸਾਰੀ ਗੱਲ ਕਲੀਅਰ ਹੈ, ਕੋਈ ਆਪਣਾ ਫੇਸ ਬਚਾ ਨਹੀਂ ਸਕਦਾ।
ਸੋ ਮੁੱਦੇ ਦੇ ਵਿੱਚ ਇਹ ਨਹੀਂ ਲੱਗਦਾ ਕਿਸਾਨਾਂ ਦਾ ਮਸਲਾ ਵੀ ਸ਼ਾਮਲ ਹੈਗਾ, ਉਹ ਵੀ ਹੱਲ ਹੋਣਾ ਚਾਹੀਦਾ?
ਮੈਨੂੰ ਲੱਗਦਾ ਕਿ ਕੋਈ ਹੋਰ ਮੁੱਦਾ ਕਿਤੇ ਰਿਹਾ ਹੀ ਨਹੀਂ ਹੈ।
ਹੂੰ
ਮੁੱਦਾ ਇਹ ਹੈ ਕਿ ਸਰਕਾਰ ਜਿਹੜੀ ਹੈਗੀ ਹੈ ਕੇਂਦਰ ਦੇ ਵਿੱਚ, ਉਹ ਮੋਦੀ ਜੀ ਦੇ ਜਿਹੜਾ ਹੈਗਾ ਪ੍ਰਾਈਮ ਮਿਨਿਸਟਰਸ਼ਿਪ 'ਚ ਬਣਨੀ ਚਾਹੀਦੀ ਹੈ। ਸਾਰੇ ਵੋਟ ਮੋਦੀ ਕੇ ਨਾਮ। ਅੱਜ ਸਿਰਫ ਆਪਣਾ ਦੇਸ਼ ਹੀ ਨਹੀਂ, ਅੱਜ ਦੁਨੀਆ ਦੇ ਲੋਕ ਵੀ ਕਹਿ ਰਹੇ, ਮੋਦੀ ਜੀ ਆਓ, ਸਾਡੀਆਂ ਵੀ ਸਮੱਸਿਆਵਾਂ ਦਾ ਸਮਾਧਾਨ ਕਰੋ।
ਸੋ ਦੋ ਹਜ਼ਾਰ ਚੌਵੀ ਨੂੰ ਲੈ ਕੇ ਸਿਆਸੀ ਪਾਰਾ ਪੂਰੇ ਸਿਖਰਾਂ ਤੇ ਹੈ ਤੇ ਸਿਆਸਤ ਦੇ ਵਿੱਚ ਹੁਣ ਜਿਹੜਾ ਕਿ ਪੰਜਾਬੀ ਸੱਭਿਆਚਾਰ ਵੀ ਮਿਕਸ ਹੁੰਦਾ ਨਜ਼ਰ ਆ ਰਿਹਾ। ਅਮਲੋਹ ਵਿੱਚ ਪਹੁੰਚੇ ਜਿੱਥੇ ਕਿ ਬੋਲੀਆਂ ਪਾ ਕੇ ਟੰਡਨ ਜੀ ਦਾ ਸਵਾਗਤ ਕੀਤਾ ਗਿਆ। ਸਰ, ਕਿਵੇਂ ਦਾ ਹੁੰਗਾਰਾ ਮਿਲਿਆ ਇੱਥੇ ਵੀ ਹੁਣ ਸਿਆਸਤ ਦੇ ਵਿੱਚ ਜਿਹੜਾ ਕਿ ਕਲਚਰ ਵੀ ਝਲਕ ਦੇਖਣ ਨੂੰ ਮਿਲ ਰਹੀ ਹੈਗੀ ਹੈ?
ਇਹ ਸਾਡਾ ਭਾਈਚਾਰਾ ਹੈ ਜੀ, ਪਰਿਵਾਰਾਂ ਦਾ ਭਾਈਚਾਰਾ ਹੈ, ਇਹ ਆਪਣਾ ਕਲਚਰ ਹੈ ਇੱਥੇ ਕਿ ਜਿਹਦੇ ਉੱਤੇ ਪਿਆਰ ਬਰਸਾਉਂਦੇ ਆ, ਬਹੁਤ ਬਹੁਤ ਵੱਧ ਕੇ ਪਿਆਰ ਬਰਸਾਉਂਦੇ ਆ ਔਰ ਬੜਾ ਮਨ ਨੂੰ ਵੀ ਬੜਾ ਚੰਗਾ ਲੱਗਦਾ ਹੈ।
ਹੂੰ
ਔਰ ਜਿਸ ਢੰਗ ਦੇ ਨਾਲ ਭੈਣਾਂ ਨੇ ਇਹ ਪ੍ਰੋਗਰਾਮ ਰੱਖਿਆ ਦਾ ਸੀਗਾ, ਬੜਾ ਸ਼ਲਾਘਾ ਦੇ ਯੋਗ ਹੈ।
ਹੂੰ ਸੋ ਕਿਹੜੇ ਕਿਹੜੇ ਮੁੱਦੇ ਇਸ ਵਾਰ ਤੁਸੀਂ ਜਨਤਾ ਦੇ ਵਿੱਚ ਲੈ ਕੇ ਵਿਚਰ ਰਹੇ ਹੋ?
ਮੁੱਦੇ ਤੇ ਇਸ ਵਕਤ ਸਾਰੇ ਇਹੀ ਹੈਗੇ ਆ ਕਿ ਮੋਦੀ ਜੀ ਦੇ ਹੱਥਾਂ ਨੂੰ ਮਜ਼ਬੂਤ ਕਰਨਾ।
ਹੂੰ
ਸਾਰੀ ਦੁਨੀਆ ਦੇ ਵਿੱਚ ਅੱਜ ਮੋਦੀ ਜੀ ਦੀ ਜ਼ਰੂਰਤ ਹੈ।
ਹੂੰ
ਅੱਜ ਸਿਰਫ ਆਪਣਾ ਦੇਸ਼ ਹੀ ਨਹੀਂ, ਅੱਜ ਦੁਨੀਆ ਦੇ ਲੋਕ ਵੀ ਕਹਿ ਰਹੇ, ਮੋਦੀ ਜੀ ਆਓ, ਸਾਡੀਆਂ ਵੀ ਸਮੱਸਿਆਵਾਂ ਦਾ ਸਮਾਧਾਨ ਕਰੋ।
ਹੂੰ ਹੂੰ
ਮੈਨੂੰ ਲੱਗਦਾ ਕਿ ਹੁਣ ਜਿਹੜਾ ਹੈਗਾ ਦੇਸ਼ ਨੇ ਵੀ ਫੈਸਲਾ ਕਰ ਲਿਆ ਹੈਗਾ ਔਰ ਹਰ ਇੱਕ ਵੋਟ ਜਿਹੜਾ ਹੈਗਾ ਉਹ ਮੋਦੀ ਜੀ ਵੱਲ ਜਾ ਰਿਹਾ।
ਹੂੰ ਹੂੰ ਸੋ ਮੁੱਦੇ ਦੇ ਵਿੱਚ ਇਹ ਨਹੀਂ ਲੱਗਦਾ ਕਿਸਾਨਾਂ ਦਾ ਮਸਲਾ ਵੀ ਸ਼ਾਮਲ ਹੈਗਾ, ਉਹ ਵੀ ਹੱਲ ਹੋਣਾ ਚਾਹੀਦਾ?
ਮੈਨੂੰ ਲੱਗਦਾ ਕਿ ਕੋਈ ਹੋਰ ਮੁੱਦਾ ਕਿਤੇ ਰਿਹਾ ਹੀ ਨਹੀਂ ਹੈ।
ਹੂੰ
ਮੁੱਦਾ ਇਹ ਹੈ ਕਿ ਸਰਕਾਰ ਜਿਹੜੀ ਹੈਗੀ ਹੈ ਕੇਂਦਰ ਦੇ ਵਿੱਚ, ਉਹ ਮੋਦੀ ਜੀ ਦੇ ਜਿਹੜਾ ਹੈਗਾ ਪ੍ਰਾਈਮ ਮਿਨਿਸਟਰਸ਼ਿਪ 'ਚ ਬਣਨੀ ਚਾਹੀਦੀ ਹੈ। ਸਾਰੇ ਵੋਟ ਮੋਦੀ ਕੇ ਨਾਮ।
ਹੂੰ ਸੋ ਕਈ ਥਾਵਾਂ ਦੇ ਉੱਪਰ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ, ਕੈਂਡੀਡੇਟ ਜਿੱਥੇ ਜਾਂਦੇ ਨੇ ਸਵਾਲ ਕੀਤੇ ਜਾਂਦੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਨਹੀਂ, ਕੋਈ ਐਸਾ ਸਾਡੇ ਉਹਦੇ 'ਚ ਧਿਆਨ ਦੇ ਵਿੱਚ ਇਹੋ ਜਿਹਾ ਕੋਈ ਕੇਸ ਨਹੀਂ ਆਇਆ।
ਹੂੰ ਸੋ ਜਿਸ ਤਰ੍ਹਾਂ ਦੇ ਨਾਲ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਇੱਥੇ ਆਪ ਤੇ ਕਾਂਗਰਸ ਦਾ ਅਲਾਈਅੰਸ ਹੈਗਾ, ਕੀ ਲੱਗਦਾ ਕਿ ਟੱਕਰ ਦੇ ਪਾਏਗੀ ਬੀਜੇਪੀ ਪੂਰੀ?
ਅਸੀਂ ਤੇ ਸੱਠ ਪਰਸੈਂਟ ਵੋਟ ਦਾ ਪਲਾਨ ਕੀਤਾ ਦਾ, ਭਾਵੇਂ ਦੋਨੋਂ ਤਿੰਨੋਂ ਕੋਈ ਵੀ ਇਕੱਠੇ ਹੋ ਜਾਣ।
ਹੂੰ ਜੀ
ਪਿਛਲੀ ਵਾਰੀ ਵੀ ਸਾਡਾ ਇਕਵੰਜਾ ਬਵੰਜਾ ਪਰਸੈਂਟ ਵੋਟ ਸੀਗਾ, ਤਾਂ ਮੈਨੂੰ ਤੇ ਜਾਪਦਾ ਕਿ ਕਿ ਨਾ ਇਹ ਪਿਛਲੇ ਵੀ ਦੋਨੋਂ ਚੁਣਾਵਾਂ ਤੋਂ ਆਸਾਨ ਹੈ ਹੋਣਾ ਵਾਲਾ ਚੁਣਾਵ।
ਹੂੰ ਸੋ ਵਿਰੋਧੀ ਅਕਸਰ ਟਾਰਗੇਟ ਕਰਦੇ ਨੇ ਕਿ ਭਾਜਪਾ ਜਿਹੜੀ ਹੈ ਉਹ ਧਰਮ ਦੀ ਰਾਜਨੀਤੀ ਕਰਦੀ ਹੈ, ਮੁੱਦਿਆਂ ਤੋਂ ਦੂਰ ਹੈ।
ਨਹੀਂ, ਇਹਦੇ 'ਚ ਕੋਈ ਧਰਮ ਦੀ ਕੋਈ ਰਾਜਨੀਤੀ ਨਹੀਂ ਹੈਗੀ। ਹੁਣ ਤੁਸੀਂ ਇਹ ਰਾਮ ਮੰਦਿਰ ਤੇ ਛੇ ਸੌ ਸਾਲ ਬਾਅਦ ਬਣਿਆ ਔਰ ਕਿਸ ਨੇ, ਲੋਕੀ ਜਾਣਦੇ ਆ, ਕਿਸ ਨੇ ਰੋਕਣ ਦਾ ਪ੍ਰਯਾਸ ਕੀਤਾ, ਉਹਨਾਂ ਨੂੰ ਦੰਡ ਮਿਲਣਾ ਹੈ।
ਰਾਮ ਮੰਦਿਰ ਦੇ ਨਾਂ ਤੇ ਵੋਟ ਮੰਗ ਰਹੇ। ਹੂੰ ਹੂੰ ਹੂੰ
ਬਣਾਉਣ ਵਾਲੇ ਨੂੰ ਜੋ ਮਿਲਣਾ ਸੋ ਮਿਲਣਾ।
ਹੂੰ ਹੂੰ
ਜਿਨ੍ਹਾਂ ਨੇ ਰੋਕਿਆ, ਉੱਥੇ ਕਿਹੜਾ ਕੋਰਟ ਦੇ ਵਿੱਚ ਕਿਹੜੇ ਬੰਦੇ ਸੀ ਜਿਹੜੇ ਰੋਕਣ 'ਚ ਲੱਗੇ ਦੇ ਸੀਗੇ?
ਹੂੰ
ਇਹ ਤੇ ਜਨਤਾ ਫੈਸਲਾ ਕਰੇਗੀ। ਜਨਤਾ ਦੇ ਸਾਹਮਣੇ ਸਾਰੀ ਗੱਲ ਕਲੀਅਰ ਹੈ, ਕੋਈ ਆਪਣਾ ਫੇਸ ਬਚਾ ਨਹੀਂ ਸਕਦਾ।
ਹੂੰ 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 ਬਾਕੀ ਜਿਸ ਤਰ੍ਹਾਂ ਦੇ ਨਾਲ ਤਮਾਮ ਜਿਹੜੇ ਕਿ ਮੁੱਦਿਆਂ ਨੂੰ ਲੈ ਕੇ ਬੀਜੇਪੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹਨਾਂ ਚੋਣਾਂ ਦੇ ਵਿੱਚ ਜਿਹੜੀ ਹੈ ਉਹ ਬੀਜੇਪੀ ਲੋਕਾਂ ਦੇ ਵਿੱਚ ਵਿਚਰ ਰਹੀ ਹੈ ਤੇ ਉਹਨਾਂ ਮਸਲਿਆਂ ਨੂੰ ਲੈ ਕੇ ਹੀ ਜਿਹੜੇ ਕਿ ਇਸ ਵਾਰ ਲੋਕਾਂ ਤੋਂ ਵੋਟ ਅਪੀਲ ਵੀ ਕੀਤੀ ਜਾ ਰਹੀ ਹੈ। ਮਲੋਆ ਦੇ ਵਿੱਚ ਤੁਸੀਂ ਦੇਖਿਆ ਕਿਸ ਤਰ੍ਹਾਂ ਦੇ ਨਾਲ ਕਲਚਰਲ ਜਿਹੜਾ ਕਿ ਇੱਥੇ ਪ੍ਰੋਗਰਾਮ ਰੱਖਿਆ ਗਿਆ ਸੀ ਤੇ ਸੰਜੇ ਟੰਡਨ ਦੇ ਵੱਲੋਂ ਵੀ ਆਪਣੀ ਜਿੱਤ ਨੂੰ ਲੈ ਕੇ ਵਰਕਰਾਂ ਨੂੰ ਲਾਮਬੰਦ ਕੀਤਾ ਗਿਆ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।